ਦੋਸਤੋ, ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਸਾਰੀਆਂ ਦਿਲਚਸਪੀਆਂ ਨੇ, ਲਗਾਤਾਰ ਜਿਹੜੇ ਐਕਸ਼ਨ ਭਰਪੂਰ ਦਿਨ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੈਸ਼ਨ ਹੋਣ ਜਾ ਰਿਹਾ ਵਿਧਾਨ ਸਭਾ ਦਾ, ਤੇ ਓਬਵੀਅਸਲੀ ਜਿਹੜਾ ਵਿਧਾਨ ਸਭਾ ਦੇ ਸੈਸ਼ਨ ਨੂੰ ਲੈ ਕੇ ਜਿਹੜਾ ਗੱਲਾਂ ਤਾਂ ਇਹ ਹੋਣੀਆਂ ਚਾਹੀਦੀਆਂ ਕਿ ਤੁਹਾਡੀਆਂ ਪਾਲਿਸੀਆਂ ਕਿੱਦਾਂ ਦੀਆਂ ਹੋਣੀਆਂ, ਪਾਲਿਸੀਜ਼ ਕਿਹੜੀਆਂ ਆਉਣ ਜਾ ਰਹੀਆਂ ਨੇ ਜਿਹਦੀ ਕਿ ਪੰਜਾਬ ਨੂੰ ਬਹੁਤ ਜ਼ਿਆਦਾ ਜ਼ਰੂਰਤ ਵੀ ਆ। ਪਰ ਗੱਲਾਂ ਐਕਚੁਅਲੀ ਸਾਡੇ ਇਹ ਚੱਲ ਰਹੀਆਂ ਨੇ ਕਿ ਅੱਜ ਆਹ ਪਾਰਟੀ ਦੇ ਵਿੱਚ ਆਹ ਆਗੂ ਜਿਹੜਾ ਦੂਸਰੀ ਪਾਰਟੀ ਨੂੰ ਛੱਡ ਕੇ ਆ ਰਿਹਾ, ਜਿਹੜਾ ਸੱਤਾਧਾਰੀ ਧਿਰ ਦੇ ਵੱਲ ਜਾ ਰਿਹਾ। ਜਿਵੇਂ ਆਪਾਂ ਲਾਸਟ ਗੱਲਬਾਤ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਇਹ ਕੈਸੀ ਡੈਮੋਕ੍ਰੇਸੀ ਆ, ਕੈਸੀ ਇਹ ਜਮਹੂਰੀਅਤ ਆ ਜਿਹਦੇ ਵਿੱਚ ਕੋਈ ਵੀ ਆਪੋਜੀਸ਼ਨ ਪਾਰਟੀ ਦਾ ਜਿਹੜਾ ਮੈਂਬਰ ਆ ਉਹ ਕਹਿੰਦਾ ਵੀ ਮੈਂ ਸੱਤਾਧਾਰੀ ਧਿਰ ਵੱਲ ਨੂੰ ਇਸ ਕਰਕੇ ਜਾ ਰਿਹਾ ਕਿਉਂਕਿ ਮੈਂ ਆਪਣੇ ਹਲਕੇ ਦੇ ਕੰਮ ਕਰਵਾਉਣੇ ਆ। ਸੋ ਜਮਹੂਰੀਅਤ ਦੇ ਵਿੱਚ ਜਿੰਨੀ ਜ਼ਰੂਰੀ ਸੱਤਾਧਾਰੀ ਧਿਰ ਹੁੰਦੀ ਆ, ਉਨੀ ਜ਼ਰੂਰੀ ਜਿਹੜੀ ਆ ਉਹ ਜਿਹੜੀ ਆ ਵਿਰੋਧੀ ਧਿਰ ਹੁੰਦੀ ਆ, ਆਪੋਜੀਸ਼ਨ ਹੁੰਦੀ ਆ। ਸੋ ਇਹ ਅੱਜ ਜਿਹੜਾ ਭਗਵੰਤ ਮਾਨ ਸਾਹਿਬ ਹੁਣਾਂ ਨੇ ਡਿੰਪੀ ਢਿੱਲੋਂ ਹੁਣਾਂ ਨੂੰ ਆਪਣੇ ਬੰਨੇ ਕਰ ਲਿਆ ਤੇ ਇਹ ਉਹਨਾਂ ਦੀ ਨਵੀਂ ਪਾਰੀ ਦੀ ਸ਼ੁਰੂਆਤ ਆ। ਉਹਨਾਂ ਦੀ ਟਿਕਟ ਵੀ ਐਲਾਨਦੇ ਨੇ ਜਾਂ ਨਹੀਂ, ਇਹ ਵੀ ਆਪਾਂ ਨੂੰ ਪਤਾ ਲੱਗ ਜਾਣਾ। ਇਹਦੇ ਨਾਲ ਨਾਲ ਜਿਹੜਾ ਇਸੇ ਤਰੀਕੇ ਦੀਆਂ ਜਿਹੜੀਆਂ ਚਹਿਮਗੋਈਆਂ ਸਾਰੇ ਪਾਸੇ ਚੱਲ ਰਹੀਆਂ ਨੇ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਕੌਣ ਆਵੇਗਾ, ਆਮ ਆਦਮੀ ਪਾਰਟੀ ਕਿਹੜਾ ਉਮੀਦਵਾਰ ਲੈ ਕੇ ਆ ਰਹੀ ਹੈ। ਜਿਹੜਾ ਬਰਨਾਲੇ ਦੇ ਵਿੱਚ ਜਿਹੜੇ ਆਪਣੇ ਗੋਲਡੀ ਹੁਣੀ ਆ, ਦਲਵੀਰ ਗੋਲਡੀ ਹੁਣੀ, ਜਿਨ੍ਹਾਂ ਨੇ ਕਿ ਰੀਸੈਂਟਲੀ ਜੁਆਇਨ ਕੀਤੀ ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ ਦੇ ਵਿੱਚ, ਤੇ ਇੱਕ ਵੱਡਾ ਕਾਰਨ ਰਿਹਾ ਸਰਦਾਰ ਸੁਖਪਾਲ ਸਿੰਘ ਖਹਿਰਾ ਦੇ ਹਾਰਨ ਦਾ। ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਕਿ ਗੋਲਡੀ ਹੁਣਾਂ ਦੇ ਉੱਧਰ ਜਾਣਾ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਕਾਫੀ ਜਿਹੜਾ ਨੁਕਸਾਨਦਾਇਕ ਰਿਹਾ ਕਾਂਗਰਸ ਨੂੰ ਤੇ ਫਾਇਦਾ ਰਿਹਾ ਆਮ ਆਦਮੀ ਪਾਰਟੀ ਨੂੰ। ਵੀ ਸ਼ਾਇਦ ਇਹ ਗੱਲਾਂ ਬਾਤਾਂ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਆ ਬਰਨਾਲੇ ਤੋਂ ਦਲਵੀਰ ਗੋਲਡੀ ਹੁਣਾਂ ਨੂੰ ਟਿਕਟ ਦੇ ਸਕਦੀ ਆ ਤੇ ਬੱਤੀ ਵਾਲੀ ਗੱਡੀ ਵੀ ਸ਼ਾਇਦ ਹੋ ਸਕਦੀ ਆ ਉਹਨਾਂ ਨੂੰ ਮਿਲ ਜਵੇ ਜੀ। ਇਸੇ ਤਰੀਕੇ ਦੀਆਂ ਗੱਲਾਂ dimpy dhillon ਹੁਣਾਂ ਦੇ ਬਾਬਤ ਵੀ ਨੇ। ਵੈਸੇ ਤਾਂ ਉਹ ਜਿਹੜੇ ਭਗਤ ਹੁਣਾਂ ਨੂੰ ਲੈ ਕੇ ਗਏ ਸੀਗੇ ਇਹ ਜਲੰਧਰ ਦੀ ਜਿਮਨੀ ਚੋਣ ਦੇ ਵਿੱਚ, ਉਹ ਵੀ ਬੱਤੀ ਵਾਲੀ ਗੱਡੀ ਉਡੀਕ ਰਹੇ ਨੇ, ਉਹਨਾਂ ਨੂੰ ਹਜੇ ਤੱਕ ਜਿਹੜਾ ਉਸ ਤਰੀਕੇ ਦਾ ਐਲਾਨ ਨਹੀਂ ਹੋਇਆ। ਹਾਲਾਂਕਿ ਹੁਣ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆ ਉਹਦੇ ਵਿੱਚ ਦੇਖਦੇ ਆ ਇਹ ਕੀ ਕਰਦੇ ਆ। ਅੱਛਾ, ਵਿਧਾਨ ਸਭਾ ਦਾ ਸੈਸ਼ਨ ਵੀ ਜੀ ਮੋਸਟਲੀ ਜਿਹੜਾ ਇਹਨਾਂ ਦੇ ਜਿਹੜੇ ਸੰਗੀ ਸਾਥੀ ਨੇ ਆਮ ਆਦਮੀ ਪਾਰਟੀ ਦੇ, ਭਗਵੰਤ ਮਾਨ ਸਾਹਿਬ ਹੁਣੀ ਆਪ, ਇਹ ਮੋਸਟਲੀ ਉਹਨਾਂ ਲੋਕਾਂ ਦੇ ਵਿੱਚੋਂ ਨੇ ਜਿਹੜੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਯਾਰ ਦੋ ਢਾਈਆਂ ਦਿਨਾਂ ਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਕਿਹੜਾ ਹੁੰਦਾ ਬਈ ਇਹ ਇੱਕ ਅੱਧਾ ਦਿਨ ਤੁਸੀਂ ਸ਼ਰਧਾਂਜਲੀਆਂ ਦੇ ਵਿੱਚ ਕੱਢ ਦਿੰਦੇ ਹੋ, ਇੱਕ ਅੱਧੀ ਦਿਨ ਤੇ ਬਸ ਡਿਬੇਟ ਹੁੰਦੀ ਹੈ, ਉਹਦੇ ਵਿੱਚ ਵੀ ਸਾਡੇ ਰੌਲਾ ਰੱਪਾ ਜ਼ਿਆਦਾ ਰਹਿੰਦਾ। ਕਦੇ ਸਾਡੇ ਮੁੱਖ ਮੰਤਰੀ ਜਿੰਦਾ ਲੈ ਕੇ ਚਲੇ ਜਾਂਦੇ ਨੇ ਤੇ ਕਦੇ ਉੱਥੇ ਪਹਿਲਾਂ ਇੱਕ ਵਾਰ ਕਾਂਗਰਸ ਵਾਲੇ ਜਿਹੜੇ ਸੀ ਉੱਥੇ ਰਾਤ ਰਹਿ ਪਏ ਸੀ ਜਿਹੜਾ ਵੀ ਅਸੀਂ ਤਾਂ ਇੱਥੋਂ ਜਾਣਾ ਹੀ ਨਹੀਂ। ਸੋ ਉਹ ਇੱਦਾਂ ਦੇ ਗਿਮਿਕਸ ਚੱਲਦੇ ਰਹਿੰਦੇ ਆ ਵੀ ਜਿਹੜਾ ਪਾਲਿਸੀਜ਼ ਦੇ ਤਾਂ ਗੱਲਬਾਤ ਹੀ ਨਹੀਂ ਹੁੰਦੀ ਤੇ ਦੋ ਦਿਨਾਂ ਦੇ ਵਿੱਚ ਜਿਹੜੀਆਂ ਤੁਸੀਂ ਕਿਸੇ ਨੀਤੀ ਤੇ ਗੱਲਬਾਤ ਕਰ ਵੀ ਕੀ ਸਕਦੇ ਹੋ। ਪੰਜਾਬ ਦੀ ਰਾਜਨੀਤੀ ਦੀ ਇੱਕ ਬਹੁਤ ਵੱਡੀ ਜਿਹੜੀ ਸਮੱਸਿਆ ਨਾ ਇਹਦੇ ਇਹਦੇ ਤੇ ਜਿਹੜਾ ਆਪਾਂ ਕਿਸੇ ਦਿਨ ਇਹਦੇ ਤੇ I think ਜਿਹੜੀ ਆ ਨਿੱਠ ਕੇ ਆਪਾਂ ਡਿਬੇਟ ਕਰਾਂਗੇ। ਆਪਾਂ ਤੁਸੀਂ ਸਾਰੇ ਇਹਦੇ ਬਾਰੇ ਕੀ ਸੋਚਦੇ ਹੋ ਉਸ ਦਿਨ ਆਪਾਂ ਇਹਦੇ ਤੇ ਗੱਲ ਕਰਦੇ ਹਾਂ, ਕਿਉਂਕਿ ਇੱਥੇ ਯੂਕੇ ਦੇ ਵਿੱਚ ਰੀਸੈਂਟਲੀ ਜਿਹੜੀ ਸਰ ਕੀਅਰ ਸਟਾਰਮਰ ਦੀ ਲੇਬਰ ਪਾਰਟੀ ਦੀ ਸਰਕਾਰ ਬਣੀ ਆ ਨਾ, ਉਹਨਾਂ ਦੇ ਵੱਲੋਂ ਜਿਹੜਾ ਕੱਲ੍ਹ ਉਹਨਾਂ ਨੇ ਇੱਕ ਅਨਾਉਂਸਮੈਂਟ ਕੀਤੀ ਇੱਥੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਯੂਕੇ ਵਾਲਿਓ ਤੁਹਾਨੂੰ ਹੋਰ ਪਰੇਸ਼ਾਨੀਆਂ ਦਾ ਸਾਹਮਣਾ ਹੋਣਾ, ਕਿ ਚੀਜ਼ਾਂ ਬਿਹਤਰ ਹੋਣ ਤੋਂ ਪਹਿਲਾਂ ਇੱਕ ਵਾਰ ਖਰਾਬੀ ਵੱਲ ਨੂੰ ਜਾਣੀਆਂ। ਸਰ ਕੀਅਰ ਸਟਾਰਮਰ ਨੇ ਕਿਹਾ ਕਿ ਮੈਂ ਇੱਥੇ ਖੜ੍ਹ ਕੇ ਤੁਹਾਨੂੰ ਉਹ ਗੱਲ ਦੱਸ ਰਿਹਾ ਜਿਹੜੀ ਕਿ ਮੈਨੂੰ ਜਿਹੜੀ ਕਿ ਹੋਣੀ ਆ, ਮੈਂ ਕੋਈ ਤੁਹਾਨੂੰ ਸੁਭਾ ਜਿਹੜੇ ਆ ਸੁਹਾਣੇ ਸੁਪਨੇ ਨਹੀਂ ਦਿਖਾਲਣੇ। ਲੇਬਰ ਨੂੰ ਇੱਕ ਵੱਡੀ ਮੈਜੋਰਟੀ ਇੱਥੇ ਮਿਲੀ ਆ ਤੇ ਉਹਦਾ ਫਾਇਦਾ ਜਿਹੜਾ ਉਠਾ ਰਹੇ ਨੇ ਕਿ ਅਸੀਂ ਆਪਣੇ ਮੁਲਕ ਨੂੰ ਸਹੀ ਰਾਹ ਤੇ ਤੋਰੀਏ, ਆਰਥਿਕ ਜਿਹੜੀਆਂ ਸਾਨੂੰ ਪ੍ਰੋਬਲਮਾਂ ਨੇ ਉਹਨਾਂ ਦਾ ਹੱਲ ਕੱਢੀਏ। ਇਸੇ ਤਰੀਕੇ ਦੀਆਂ ਜਿਹੜੀਆਂ ਬਹੁਤ ਵੱਡੀ ਸਫਲਤਾ ਹਾਸਲ ਹੋਈ ਸੀ ਆਮ ਆਦਮੀ ਪਾਰਟੀ ਨੂੰ, ਇਹਨਾਂ ਦੇ ਕੋਲ ਬਹੁਤ ਵੱਡਾ ਮੌਕਾ ਸੀ। ਅਗਲੀ ਵਾਰ ਨੂੰ ਸਰਕਾਰ ਕਿਹਦੀ ਬਣਦੀ ਆ ਕਿਹਦੀ ਨਹੀਂ ਬਣਦੀ, ਆਮ ਆਦਮੀ ਪਾਰਟੀ ਵੀ ਦੁਬਾਰਾ ਵਾਪਸ ਆਵੇਗੀ, ਇਹਨਾਂ ਨੂੰ ਕਿੰਨੀਆਂ ਸੀਟਾਂ ਮਿਲਣੀਆਂ, ਆਲ ਟੂਗੇਦਰ ਡਿਫਰੈਂਟ ਜਿਹੜਾ ਸਿਨੈਰੀਓ ਹੋਣਾ। ਪਰ ਇੱਦਾਂ ਦਾ ਮੌਕਾ ਇਹਨਾਂ ਨੂੰ ਦੁਬਾਰਾ ਨਹੀਂ ਮਿਲਣਾ ਜਦੋਂ ਪੰਜਾਬ ਨੇ ਇੱਕ ਐਡਾ ਵੱਡਾ ਜਿਹੜਾ ਇਹਨਾਂ ਤੇ ਜਿਹੜਾ ਵਿਸ਼ਵਾਸ ਪ੍ਰਗਟ ਕੀਤਾ ਸੀ। ਪਰ ਹਜੇ ਤੱਕ ਢਾਈਆਂ ਸਾਲਾਂ ਦੇ ਵਿੱਚ ਸਾਨੂੰ ਜਿਹੜੇ ਗਿਮਿਕਸ ਜ਼ਿਆਦਾ ਨਜ਼ਰ ਆਏ ਨੇ, ਬਈ ਦਿਖਾਵੇ ਜ਼ਿਆਦਾ ਨਜ਼ਰ ਆਏ ਨੇ, ਮਸ਼ਹੂਰੀਆਂ ਜ਼ਿਆਦਾ ਨਜ਼ਰ ਆਈਆਂ ਨੇ, ਕੋਈ ਜਿਹੜਾ ਬਈ ਬੁਨਿਆਦੀ ਕੰਮ ਜਿਹੜੇ ਆ ਉਹ ਬਹੁਤ ਘੱਟ ਸਾਨੂੰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਪੰਜਾਬ ਦੇ ਉੱਤੇ ਜਿਹੜਾ ਕਰਜ਼ਾ ਹੈ ਨਾ ਜੀ, ਉਹ ਲਗਾਤਾਰ ਦਿਨ ਬ ਦਿਨ ਵੱਧਦਾ ਜਾ ਰਿਹਾ। ਪਾਕਿਸਤਾਨ ਦੀ ਸਭ ਤੋਂ ਵੱਡੀ ਪ੍ਰੋਬਲਮ ਕੀ ਆ ਕਿ ਉਹਨਾਂ ਨੂੰ ਆਪਣਾ ਮੁਲਕ ਚਲਾਉਣ ਦੇ ਲਈ ਕਰਜ਼ਾ ਲੈਣਾ ਪੈਂਦਾ ਤੇ ਇਸ ਸਮੇਂ ਉਹਨਾਂ ਨੂੰ ਕਰਜ਼ੇ ਦਾ ਵਿਆਜ ਚੁਕਾਉਣ ਦੇ ਲਈ ਵੀ ਕਰਜ਼ਾ ਲੈਣਾ ਪੈਂਦਾ। ਇੱਦਾਂ ਦੀ ਸਥਿਤੀ ਉੱਥੇ ਬਣ ਚੁੱਕੀ ਆ ਜਦੋਂ ਤੁਸੀਂ ਜਿਹੜੀ ਆਪਣੀਆਂ ਆਰਥਿਕ ਪ੍ਰੋਬਲਮਾਂ ਆ ਉਹਨਾਂ ਦਾ ਹੱਲ ਨਹੀਂ ਕੱਢਦੇ, ਉਹਨਾਂ ਨੂੰ ਲਗਾਤਾਰ ਜਿਹੜਾ ਇਸੇ ਤਰੀਕੇ ਨਾਲ ਅੱਗੇ ਵਧਾਉਂਦੇ ਰਹਿੰਦੇ ਹੋ ਕਿ ਚਲੋ ਪਤਾ ਨਹੀਂ ਗਾਹਾਂ ਦੇਖਦੇ ਹਾਂ, ਅੱਗੇ ਦੇਖਦੇ ਹਾਂ, ਅੱਗੇ ਦੇਖਦੇ ਹਾਂ। ਜਦੋਂ ਕੋਈ ਵੀ ਸਟੇਟਸਮੈਨ ਹੁੰਦਾ ਉਹਦਾ ਇਹ ਫਰਜ਼ ਹੁੰਦਾ ਕਿ ਮੈਂ ਆਪਣੇ ਮੁਲਕ ਦੀ ਜਿਹੜੀ ਹਾਲਤ ਸੁਧਾਰਾਂ। ਪਰ ਸਾਡੇ ਜੇਕਰ ਹੁਣ ਤੁਸੀਂ ਆਹ ਜਿਹੜੀਆਂ ਗੱਲਾਂ ਇੱਥੇ ਆਪਾਂ ਕਰ ਰਹੇ ਹਾਂ ਨਾ, ਇਹ ਗੱਲਾਂ ਵਿਧਾਨ ਸਭਾ ਦੇ ਵਿੱਚ ਹੋਣੀਆਂ ਚਾਹੀਦੀਆਂ ਤੇ ਤੁਸੀਂ ਇੱਕ ਅੱਧੀ ਦਿਹਾੜੀ ਦੇ ਵਿੱਚ ਕੀ ਇੱਦਾਂ ਦੀਆਂ ਗੱਲਾਂ ਕਰ ਲਓਗੇ? ਹਾਲਾਤ ਤਾਂ ਇਹ ਨੇ ਕਿ ਜਿਹੜੇ ਆਪਣੇ ਹੈਗੇ ਨੇ ਜਿਹੜੇ ਕਿਸਾਨ ਲੀਡਰ ਨੇ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦੇ ਵੱਲੋਂ ਧਰਨਾ ਲਾਇਆ ਜਾ ਰਿਹਾ ਕਿ ਪੰਜਾਬ ਸਰਕਾਰ ਜਿਹੜੀ ਨਵੀਂ ਖੇਤੀ ਨੀਤੀ ਆ ਉਹਦੇ ਬਾਬਤ ਸਾਨੂੰ ਦੱਸੇ। ਉਹਦੇ ਬਾਬਤ ਰਿਪੋਰਟਾਂ ਇਹ ਨੇ ਕਿ ਨਵੀਂ ਖੇਤੀ ਨੀਤੀ ਜਿਹੜੀ ਆ ਬਣ ਚੁੱਕੀ ਆ ਤੇ ਉਹ ਜਿਹੜੀਆਂ ਵਾਰਡਰੋਬਸ ਦੇ ਵਿੱਚ ਇਹਨਾਂ ਨੇ ਰੱਖੀ ਹੋਈ ਆ ਉਹਦੇ ਤੇ ਇਹ ਮਿੱਟੀ ਨਹੀਂ ਪੈਣ ਦੇ ਰਿਹਾ। ਪਤਾ ਨਹੀਂ ਐਡਾ ਕਿਹੜਾ ਉਹਦੇ ਵਿੱਚ ਇਹਨਾਂ ਨੇ ਗੱਲਾਂ ਲਿਖਤੀਆਂ ਕਿ ਉਹ ਲੋਕਾਂ ਨੂੰ ਦਿਖਾਈ ਨਹੀਂ ਜਾ ਰਹੀ। ਇੱਕ ਕੋਈ ਲੀਕ ਹੋ ਕੇ ਵੀ ਕੁਝ ਸਾਹਮਣੇ ਨਹੀਂ ਆ ਰਿਹਾ, ਪਤਾ ਹੀ ਨਹੀਂ ਲੱਗ ਰਿਹਾ ਵੀ ਉਹ ਖੇਤੀ ਨੀਤੀ ਐਸੀ ਉਹ ਉਹ ਕਿਉਂ ਨਹੀਂ ਉਹਦੇ ਬਾਬਤ ਕੋਈ ਗੱਲਬਾਤ ਹੋ ਰਹੀ। ਬਾਕੀ ਤਾਂ ਤੁਸੀਂ ਛੱਡੋ, ਆ ਹੁਣ ਜਿਹੜਾ ਇੰਡੀਆ ਦੇ ਵਿੱਚ ਜਿਹੜੇ ਇਹਨਾਂ ਨੇ ਕਾਨੂੰਨਾਂ ਦੇ ਵਿੱਚ ਬਦਲਾਅ ਕੀਤਾ, ਸਿੱਖਿਆ ਨੀਤੀ ਆ, ਇਹਦੇ ਤੇ ਕੀ ਗੱਲ ਕਰਨੀ ਆ ਕੋਈ ਹਜੇ ਜਿਹੜਾ ਸਾਨੂੰ ਨਹੀਂ ਪਤਾ ਕਿ ਪੰਜਾਬ ਸਰਕਾਰ ਦਾ ਉਹਦੇ ਤੇ ਰੁਖ ਕੀ ਰਹਿਣਾ। ਇੱਦਾਂ ਦੀਆਂ ਗੱਲਾਂ ਬਾਤਾਂ ਬਸ ਚੱਲੀ ਜਾਂਦੀਆਂ ਕਿ ਪਹਿਲਾਂ ਦਲਵੀਰ ਗੋਲਡੀ ਨੂੰ ਸ਼ਾਮਲ ਕਰਵਾਇਆ ਸੀ, ਉਦੋਂ ਜੀ ਲਾਲਾ ਲਾਲਾ ਹੋ ਗਈ, ਪ੍ਰੈਸ ਕਾਨਫਰੰਸ ਹੋ ਗਈ, ਤੇ ਅੱਜ ਜਿਹੜਾ dimpy dhillon ਹੋਣਾਂ ਦੇ ਬਾਬਤ ਉਸੇ ਤਰੀਕੇ ਦਾ ਸਾਰਾ ਕੁਝ ਚੱਲ ਰਿਹਾ। ਹਾਲਾਂਕਿ ਜਿਵੇਂ ਆਪਾਂ ਪਿਛਲੀ ਵਾਰ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜਦੋਂ ਜਿਹੜਾ Bhagwant Mann ਸਾਹਿਬ ਹੋਣਾਂ ਦਾ ਸਿਆਸਤ ਦੇ ਵਿੱਚ ਉਭਾਰ ਹੁੰਦਾ, ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਸਭ ਤੋਂ ਜ਼ਿਆਦਾ ਤਨਕੀਦ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੁੰਦੀ ਸੀ, ਤੇ dimpy dhillon ਹੋਣੀ ਮੇਨ ਜਿਹੜੇ ਸਾਥੀਆਂ ਦੇ ਵਿੱਚੋਂ ਇੱਕ ਸੀ।
ਕਿਚਨ ਕੈਬਨਿਟ ਦਾ ਹਿੱਸਾ ਨੇ ਜਿਹੜੇ ਡਿੰਪੀ ਢਿੱਲੋਂ ਹੋਣੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਤੇ ਇਹ ਗੱਲ ਉਹ ਕੋਈ ਹੋਰ ਨਹੀਂ ਕਹਿੰਦਾ, ਇਹ ਗੱਲ ਖੁਦ ਉਹ ਆਪ ਕਹਿੰਦੇ ਨੇ ਕਿ ਮੇਰੇ ਸਿਆਸੀ ਗੁਰੂ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਸਾਡੀ ਪਰਿਵਾਰ ਵਾਲੀ ਗੱਲ ਆ। ਤੇ ਉਹ ਹੁਣ ਸਾਰੇ ਲੀਡਰ ਜਿਹੜੇ ਆ, ਨਾਲੇ ਜਦੋਂ ਤੁਸੀਂ ਤਨਕੀਦ ਕਰਦੇ ਆ ਕਿਸੇ ਲੀਡਰ ਦੇ ਉੱਤੇ, ਕਿਸੇ ਸਰਕਾਰ ਦੇ ਉੱਤੇ, ਪਾਰਟੀ ਦੇ ਉੱਤੇ, ਕੋਈ ਇੱਕ ਬੰਦਾ ਤਾਂ ਸਿਰਫ ਉਹ ਚਿਹਰਾ ਹੁੰਦਾ। ਹੁਣ ਸੁਖਬੀਰ ਸਿੰਘ ਬਾਦਲ ਇੱਕ ਚਿਹਰਾ ਆ, ਸਾਰੇ ਉਹਨਾਂ ਤੇ ਤਨਕੀਦ ਜ਼ਰੂਰ ਆਉਂਦੀ ਆ, ਪਰ ਉਹ ਇੱਕ ਟੀਮ ਆ ਨਾ, ਉਹਨਾਂ ਦੇ ਨਾਲ ਦੇ ਹੋਰ ਲੋਕ, ਆਬਵੀਅਸਲੀ Bhagwant Mann ਸਾਹਿਬ ਉਹਨਾਂ ਦੇ ਨਾਲ ਵੀ ਜਿਹੜੇ ਇਹਨਾਂ ਦੇ ਸੰਗੀ ਸਾਥੀ ਨੇ, ਉਹ ਇਕੱਠੇ ਹੋ ਕੇ ਦੱਸਦੇ ਹੋਣਗੇ ਵੀ ਆਪਾਂ ਆਹ ਕੰਮ ਕਰਨਾ। ਜਿਹੜੀ ਜ਼ਿੰਮੇਵਾਰੀ ਹੈ ਡੈਫੀਨਿਟਲੀ Bhagwant Mann ਸਾਹਿਬ ਦੇ ਉੱਪਰ ਆ, ਪਰ ਉਹ ਜਿਹੜੀ ਟੀਮ ਹੁੰਦੀ ਆ ਤੇ ਕੋਰ ਟੀਮ ਦਾ ਤਾਂ ਹਿੱਸਾ ਸੀ ਡਿੰਪੀ ਢਿੱਲੋਂ ਹੋਣੀ, ਜਿਨ੍ਹਾਂ ਦੇ ਉੱਤੇ ਤੁਸੀਂ ਤਨਕੀਦ ਕਰਕੇ ਆਮ ਆਦਮੀ ਪਾਰਟੀ ਨੇ ਆਪਣੀ ਸਿਆਸਤ ਖੜ੍ਹੀ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜਾ ਸਾਰਾ ਕ੍ਰਿਟਿਸਿਜ਼ਮ ਕਰਕੇ ਕਿ ਇਹਨਾਂ ਨੇ ਪੰਜਾਬ ਨੂੰ ਇੱਦਾਂ ਕਰਤਾ ਤੇ ਇੱਦਾਂ ਕਰਤਾ, ਤੇ ਉਹ ਜਿਨ੍ਹਾਂ ਲੋਕਾਂ ਦੇ ਤੁਸੀਂ ਕ੍ਰਿਟਿਸਿਜ਼ਮ ਕਰਦੇ ਹੁੰਦੇ ਸੀ ਉਹਨਾਂ ਨੂੰ ਅੱਜ ਆਪਣੀ ਪਾਰਟੀ ਦੇ ਵਿੱਚ ਲੈ ਕੇ ਆ ਰਹੇ ਹੋ। ਨਾ ਤੁਸੀਂ ਪਿਛਲੀ ਵਾਰ ਜਿਹੜਾ ਵੀ ਕਿਉਂ ਉਹਦੇ ਬਾਬਤ ਤੁਸੀਂ ਕੋਈ ਆਰਗੂਮੈਂਟ ਵੀ ਨਹੀਂ ਪੇਸ਼ ਕਰਦੇ, ਤੇ ਉਹ ਬਸ ਇਮਾਨਦਾਰ ਹੁਣ ਨਵਾਂ ਨਾਅਰਾ ਲੈ ਆਂਦਾ ਕਿ ਕੱਟੜ ਇਮਾਨਦਾਰ। ਨਾਅਰਿਆਂ ਦੇ ਨਾਲ ਜੇਕਰ ਇਹ ਪੰਜਾਬ ਠੀਕ ਹੁੰਦਾ ਹੁੰਦਾ ਤੇ ਮੈਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਤੋਂ ਬਿਹਤਰ ਨਾਅਰੇ ਤਾਂ ਕੋਈ ਨਹੀਂ ਮਾਰ ਸਕਦਾ। ਬਹੁਤ ਸੋਹਣੇ ਨਾਅਰੇ ਮਾਰ ਲੈਂਦੇ ਨੇ, ਜੈਕਾਰੇ ਵੀ ਬਹੁਤ ਸੋਹਣੇ ਲਾ ਲੈਂਦੇ ਨੇ, ਪਰ ਇਹ ਉਹ ਜਿਹੜਾ ਸਾਨੂੰ ਪਤਾ ਕਿ ਉਹਨਾਂ ਦੀ ਆਪਣੀ ਪਾਰਟੀ ਦੀ ਜਿਹੜੀ ਅਕਾਲੀ ਦਲ ਦੀ ਹਾਲਾਤ ਕਿੱਧਰ ਨੂੰ ਗਏ ਹੋਏ ਨੇ। ਸੋ ਖੈਰ ਜਿਹੜਾ ਇਹ ਦੇਖਦੇ ਹਾਂ ਵਿਧਾਨ ਸਭਾ ਸੈਸ਼ਨ ਦੇ ਵਿੱਚ, ਅੱਛਾ ਅੱਗੇ ਬਹੁਤ ਲੋਕਪਾਲ ਦਾ ਰੌਲਾ ਵੀ ਪੈਂਦਾ ਰਿਹਾ, ਆਪਾਂ ਸਾਰਿਆਂ ਨੇ ਜਿਹੜਾ ਧਰਨੇ ਮੁਜ਼ਾਹਰੇ ਵੀ ਬੜੇ ਦੇਖੇ, ਜਿਹੜੇ ਅੰਨਾ ਹਜ਼ਾਰਾ ਦੇ ਅੰਨਾ ਹਜ਼ਾਰੇ ਦੇ ਤੇ ਕੇਜਰੀਵਾਲ ਸਾਹਿਬ ਦੀਆਂ ਭੁੱਖ ਹੜਤਾਲਾਂ ਵੀ ਸਾਰਿਆਂ ਨੇ ਬਹੁਤ ਦੇਖੀਆਂ। ਉਹ ਲੋਕਪਾਲ ਦਾ ਵੀ ਕੋਈ ਸਾਨੂੰ ਸੁਣ ਸੁਣਾਉਣ ਨੂੰ ਨਹੀਂ ਮਿਲਦਾ। ਉਦੋਂ ਤਾਂ Bhagwant Mann ਸਾਹਿਬ ਵੀ ਕਹਿੰਦੇ ਹੁੰਦੇ ਸੀ ਕਿ ਮੈਂ ਪੀ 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 'ਚ ਹੁੰਦਾ ਸੀ ਤੇ ਮੈਂ ਪਤਾ ਨਹੀਂ ਕਿੰਨੀਆਂ ਦੋ ਕਹਿੰਦੇ ਸੀ ਕਿ ਛਰੀ ਦੋ ਤੋਂ ਜ਼ਿਆਦਾ ਕਹਿੰਦੇ ਸੀ ਕਿ ਮੈਂ ਬੱਸਾਂ ਭਰ ਕੇ ਲਗਿਆ ਸੀ ਅੰਨਾ ਹਜ਼ਾਰੇ ਦੀ ਜਿਹੜੀ ਆ ਭੁੱਖ ਹੜਤਾਲ ਦੇ ਜਿਹੜਾ ਉਸ ਪ੍ਰੋਗਰਾਮ ਦੇ ਵਿੱਚ। ਤੇ ਖੈਰ ਇੱਧਰ ਨੂੰ ਕੁਛ ਇਹ ਕਰਦੇ ਨੇ ਜਾਂ ਨਹੀਂ ਕਰਦੇ, ਪੰਥਕ ਸਿਆਸਤ ਦੇ ਜੇਕਰ ਆਪਾਂ ਗੱਲ ਕਰੀਏ ਤਾਂ ਇੱਕ ਤਾਂ ਬਹੁਤ ਵੱਡਾ ਜਿਹੜਾ ਇਹਨਾਂ ਨੂੰ ਝਟਕਾ ਲੱਗਾ ਹੀ ਆ, ਜਿਹੜਾ ਡਿੰਪੀ ਢਿੱਲੋਂ ਹੁਣੀ ਅਕਾਲੀ ਦਲ ਨੂੰ ਛੱਡ ਕੇ ਗਏ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਾਥ ਛੱਡ ਕੇ ਗਏ ਨੇ। ਤੀਹ ਅਗਸਤ ਨੂੰ ਸਿੰਘ ਸਾਹਿਬਾਨਾਂ ਦੇ ਵੱਲੋਂ ਇਕੱਤਰਤਾ ਕਰਕੇ ਉਹਨਾਂ ਨੇ ਫੈਸਲਾ ਕਰਨਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜਿਹੜਾ ਮੁਸਤਕਬਲ ਦੇ ਉੱਤੇ ਅਕਾਲੀ ਦਲ ਦੇ ਜਿਹੜੇ ਲੀਡਰਸ ਨੇ, ਜਿਹੜੇ ਬਾਗੀ ਲੀਡਰ ਨੇ, ਉਹਨਾਂ ਨੇ ਤਾਂ ਇਹ ਕਿਹਾ ਕਿ ਅਸੀਂ ਆਪਣੀਆਂ ਗਲਤੀਆਂ ਕਬੂਲਦੇ ਹਾਂ, ਤੇ ਉਹਨਾਂ ਨੇ ਬਹੁਤ ਸਾਰੇ ਦੋਸ਼ ਲਗਾਏ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ। ਓਬਵੀਅਸਲੀ ਉਹ ਚਿੱਠੀ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ ਪਿਛਲੀਆਂ ਵੀਡੀਓਜ਼ ਦੇ ਵਿੱਚ, ਤੇ ਉਹ ਕੀ ਕਹਿੰਦੇ ਨੇ ਉਹ ਵੀ ਸਾਂਝਾ ਕਰ ਚੁੱਕੇ ਹਾਂ। ਹੁਣ ਤਾਂ ਉਹਦੇ ਤੇ ਫੈਸਲਾ ਆਉਣਾ, ਤੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ, ਕਈ ਸਿੱਖ ਐਕਸਪਰਟਸ ਨੇ ਜਿਹੜੇ ਆਪਣੇ panthic politics ਨੂੰ ਦੇਖਦੇ ਨੇ, ਉਹਨਾਂ ਦਾ ਵੀ ਇਹ ਕਹਿਣਾ ਕਿ ਇਸ ਸਮੇਂ ਸਭ ਤੋਂ ਜ਼ਿਆਦਾ ਦਬਾਅ ਐਕਚੁਅਲੀ ਸਿੰਘ ਸਾਹਿਬਾਨਾਂ ਦੇ ਉੱਤੇ ਆ, ਜਥੇਦਾਰ ਸਾਹਿਬ ਦੇ ਉੱਤੇ ਆ। ਬਹੁਤੇ ਲੋਕਾਂ ਦਾ ਇਹ ਕਹਿਣਾ ਕਿ ਸਿੰਘ ਸਾਹਿਬਾਨਾਂ ਨੂੰ ਬਹੁਤ ਕਰੜਾ ਫੈਸਲਾ ਕਰਨਾ ਚਾਹੀਦਾ। ਇਸੇ ਤਰੀਕੇ ਦੀ ਜਿਹੜੀ ਆ ਗੁਜ਼ਾਰਿਸ਼ ਕੀਤੀ ਗਈ ਆ Bhai Amritpal Singh ਹੁਣਾਂ ਦੇ ਪਿਤਾ ਜੀ ਦੇ ਵੱਲੋਂ। ਉਹਨਾਂ ਨੇ ਜਿਹੜਾ ਤੀਹ ਅਗਸਤ ਨੂੰ ਜਿਹੜੀ ਇਹ ਮੀਟਿੰਗ ਹੋਣ ਜਾ ਰਹੀ ਆ, ਉਹ ਉਹਦੇ ਉਹ ਤੋਂ ਪਹਿਲਾਂ ਉਹਨਾਂ ਨੇ ਜਿਹੜਾ ਇੱਕ ਲੈਟਰ ਦਿੱਤਾ। ਇਹ ਉਹਨਾਂ ਦੇ ਜਿਹੜੇ ਸਿੰਘ ਸਾਹਿਬ ਦੇ ਨਿੱਜੀ ਸਹਾਇਕ ਨੇ ਜਸਪਾਲ ਸਿੰਘ, ਉਹਨਾਂ ਨੇ ਇਹ ਲੈਟਰ ਪ੍ਰਾਪਤ ਕੀਤਾ ਤੇ ਇਸ ਜਿਹੜੀ ਰੋਜ਼ਾਨਾ ਪਹਿਰੇਦਾਰ ਦੇ ਵਿੱਚ ਰਿਪੋਰਟ ਲੱਗੀ ਆ, ਇਹ ਇਹਦੇ ਮੁਤਾਬਕ ਜਿਹੜਾ ਸਿੰਘ ਸਾਹਿਬਾਨ ਨੂੰ, ਜਥੇਦਾਰ ਸਾਹਿਬ ਨੂੰ ਜਿਹੜਾ ਇਹ ਲੈਟਰ ਦਿੱਤਾ ਗਿਆ, ਉਹਦੇ ਵਿੱਚ ਭਾਈ ਤਰਸੇਮ ਸਿੰਘ ਨੇ ਕਿਹਾ ਕਿ ਪੰਜਾਬ ਦੇ ਦੁਖਾਂਤ ਲਈ ਬਾਦਲ ਤੇ ਬਾਦਲ ਪਰਿਵਾਰ ਜ਼ਿੰਮੇਵਾਰ ਹੈ। ਪ੍ਰਕਾਸ਼ ਸਿੰਘ ਬਾਦਲ ਦੇ ਕਾਰਜਕਾਲ ਦੌਰਾਨ ਪੰਜਾਬ ਦੇ ਵਿੱਚ ਜੰਗਲ ਰਾਜ ਕਾਇਮ ਰਿਹਾ। ਪੰਜਾਬ ਵਿੱਚ ਝੂਠੇ ਪੁਲਿਸ ਮੁਕਾਬਲੇ ਦੀ ਸ਼ੁਰੂਆਤ, ਨਿਰੰਕਾਰੀ ਕਾਂਡ ਅੰਮ੍ਰਿਤਸਰ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਵਾਰ-ਵਾਰ ਉਲੰਘਣਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਤਤਕਾਲੀ ਜਥੇਦਾਰ ਭਾਈ ਰਣਜੀਤ ਸਿੰਘ ਦੇ ਏਕਤਾ ਸੰਬੰਧੀ ਹੁਕਮਾਂ ਦੀ ਅਣਦੇਖੀ ਕਰਨਾ, ਭਾਜਪਾ ਦੇ ਨਾਲ ਨੇੜਤਾ, ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਅਧਿਕਾਰੀਆਂ ਨੂੰ ਸਰਕਾਰ ਦੇ ਕਾਰਜਕਾਲ ਸਮੇਂ ਤਰੱਕੀਆਂ, ਡੇਰਾਵਾਦ ਉਤਸ਼ਾਹਿਤ ਕਰਨਾ, ਭਾਈ ਗੁਰਦੀਪ ਸਿੰਘ ਕੌਂਕੇ ਦੇ ਨਾਲ ਕੀਤੇ ਅਣਮਨੁੱਖੀ ਤਸ਼ੱਦਦ ਦੀ ਪੜਤਾਲ ਵਾਲੀ ਰਿਪੋਰਟ ਜਨਤਕ ਨਾ ਕਰਨਾ, ਡੇਰਾ ਸਿਰਸਾ ਦੀ ਪੁਸ਼ਤ ਪਨਾਹੀ ਕਰਨੀ, ਬਰਗਾੜੀ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਘਟਨਾਵਾਂ ਤੇ ਖਾਮੋਸ਼ੀ ਤੇ ਖਾਮੋਸ਼ੀ ਧਾਰਨ ਕੀਤੀ ਰੱਖਣੀ, ਇਹ ਇਹਦੇ ਵਿੱਚ ਇਹ ਸਭ ਸ਼ਾਮਲ ਹੈ। ਭਾਈ ਤਰਸੇਮ ਸਿੰਘ ਨੇ ਕਿਹਾ ਕਿ ਸੰਗਤ ਦੀਆਂ ਭਾਵਨਾਵਾਂ ਮੁਤਾਬਕ ਫੈਸਲੇ ਲੈਂਦੇ ਸਮਿਆਂ ਅਕਾਲੀ ਫੂਲਾ ਸਿੰਘ ਵਾਂਗ ਸਖਤ ਫੈਸਲਾ ਲਿਆ ਜਾਵੇ ਤਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਕਾਇਮ ਰਹਿ ਸਕੇ। ਤੇ ਉਹਨਾਂ ਨੇ ਭਾਈ ਤਰਸੇਮ ਸਿੰਘ ਨੇ ਕਿਹਾ ਕਿ ਬਾਦਲ ਪਰਿਵਾਰ ਤੇ ਸਿਆਸੀ ਤੇ ਧਾਰਮਿਕ ਗਤੀਵਿਧੀਆਂ ਵਿੱਚ ਭਾਗ ਲੈਣ ਲਈ ਦਸ ਸਾਲ ਦੀ ਪਾਬੰਦੀ ਲਗਾਈ ਜਾਵੇ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਲਾਂਭੇ ਕੀਤਾ ਜਾਵੇ, ਗੁਰੂ ਦੀ ਗੋਲਕ ਦੀ ਦੁਰਵਰਤੋਂ ਕਰਕੇ ਬਾਨਵੇਂ ਲੱਖ ਦੇ ਇਸ਼ਤਿਹਾਰ ਦੇਣ ਵਾਲੇ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਵਿਆਜ ਸਮੇਤ ਜਿਹੜੀ ਆ ਰਾਸ਼ੀ ਵਾਪਸ ਦੇਈ ਜਾਵੇ। ਇਹ ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਨੇ। ਓਬਵੀਅਸਲੀ Bhai Amritpal Singh ਉਹਨਾਂ ਦੇ ਪਿਤਾ ਦੇ ਵੱਲੋਂ ਇਹ ਜਿਹੜੀ ਚਿੱਠੀ ਦਿੱਤੀ ਗਈ ਆ ਤੇ ਆਪਾਂ ਜਿਹੜਾ ਡੈਫੀਨਿਟਲੀ ਇਹ ਗੱਲ ਈਜ਼ੀਲੀ ਅੰਡਰਸਟੈਂਡ ਕਰ ਸਕਦੇ ਹਾਂ ਕਿ ਇਹ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਵੱਲੋਂ ਜਿਹੜੀ ਗੱਲ ਆ ਰਹੀ ਆ। ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਇੱਕ ਧਿਰ ਦੇ ਵਾਂਗ ਜਿਹੜਾ ਇਹ ਵਿਚਰ ਰਹੇ ਨੇ, ਲਗਾਤਾਰ ਆਪਾਂ ਇਹਦੇ ਤੇ ਗੱਲ ਕਰ ਰਹੇ ਹਾਂ। ਇਹ ਤਿੰਨ ਧਿਰਾਂ ਨੇ ਇਸ ਸਮੇਂ ਪੰਥਕ ਜਿਹੜੀਆਂ ਧਿਰਾਂ ਦੇ ਵਿੱਚੋਂ ਇਸ ਸਮੇਂ ਆਪਣੇ ਆਪ ਨੂੰ ਨੁਮਾਇੰਦਾ ਕਹਿ ਰਹੇ ਨੇ ਕਿ ਉਹਨਾਂ ਦਾ ਇਹ ਕਹਿਣਾ ਕਿ ਸਾਡੀ ਰਾਜਨੀਤੀ, ਅਸੀਂ ਦੋ ਸੀਟਾਂ ਜਿੱਤੇ ਹਾਂ ਤੇ ਅਸਾਂ ਜਿਹੜਾ ਵੀ ਅਸੀਂ panthic politics ਦੇ ਵਿੱਚ ਆਪਣੀ ਜਿਹੜੀ ਆ ਜਗ੍ਹਾ ਬਣਾ ਸਕੀਏ, ਉਹ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਉਹਨਾਂ ਦੀ ਧਿਰ ਆ ਜਿਨ੍ਹਾਂ ਦੇ ਵੱਲੋਂ ਇਹ ਲੈਟਰ ਜਥੇਦਾਰ ਸਾਹਿਬ ਨੂੰ ਦਿੱਤਾ ਗਿਆ। ਦੂਜੇ ਪਾਸੇ ਇੱਕ ਪਾਸੇ ਬਾਗੀ ਅਕਾਲੀ ਨੇ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਆ, ਜਿਹੜਾ ਸੁਖਬੀਰ ਸਿੰਘ ਬਾਦਲ ਵਾਲੀ ਧਿਰ ਆ। ਸੋ ਇਹਨਾਂ ਦੇ ਵਿੱਚ ਹੁਣ ਤੀਹ ਅਗਸਤ ਨੂੰ ਜਿਹੜਾ ਜਥੇਦਾਰ ਸਾਹਿਬ ਕੀ ਫੈਸਲਾ ਕਰਦੇ ਨੇ, ਬਹੁਤ ਹੀ ਅਹਿਮ ਰਹਿਣ ਵਾਲਾ, ਬਹੁਤ ਹੀ ਅਹਿਮ ਰਹਿਣ ਵਾਲਾ। ਦੋ ਦਿਨ ਉਹਦੇ ਵਿੱਚ ਰਹਿ ਗਏ ਨੇ। ਜਿਵੇਂ ਮੈਂ ਕਿਹਾ ਕਿ ਅੱਜ ਡਿੰਪੀ ਢਿੱਲੋਂ ਹੁਣੀ ਜਿਹੜਾ ਛੱਡ ਕੇ ਗਏ ਨੇ ਸੁਖਬੀਰ ਸਿੰਘ ਬਾਦਲ ਨੂੰ, ਇੱਕ ਬਹੁਤ ਵੱਡਾ ਜਿਹੜਾ ਇਹਨਾਂ ਦੇ ਲਈ ਇਹ ਧੱਕਾ ਆ ਇਹਨਾਂ ਦੇ ਲਈ ਬੜਾ। ਕਿੱਦਾਂ ਇਹਨੂੰ ਇਹ ਹੱਲ ਕਰਨਗੇ, ਗਿੱਦੜਬਾਹੇ ਦੇ ਵਿੱਚ ਕਿਹਨੇ ਚੋਣ ਲੜਨੀ ਹੈ, ਕਿਹਨੇ ਨਹੀਂ ਲੜਨੀ, ਲਗਾਤਾਰ ਜਿਹੜੀਆਂ ਬਹੁਤ ਸਾਰੀਆਂ ਅਫਵਾਹਾਂ ਦਾ ਬਾਜ਼ਾਰ ਗਰਮ ਆ। ਕੋਈ ਕਹਿੰਦਾ ਸੁਖਬੀਰ ਸਿੰਘ ਬਾਦਲ ਨੇ ਮਨ ਬਣਾ ਲਿਆ। ਹਜੇ ਤੱਕ ਤੁਸੀਂ ਅਖੀਰਲੇ ਮੌਕੇ ਤੱਕ ਇੰਨੀ ਜਲਦੀ ਪੋਲੀਟੀਸ਼ੀਅਨ ਇੱਦਾਂ ਕੋਈ ਫੈਸਲਾ ਕਰਦੇ ਨਹੀਂ ਹੁੰਦੇ, ਹਾਲੇ ਤਾਂ ਚੋਣ ਦਾ ਐਲਾਨ ਵੀ ਨਹੀਂ ਹੋਇਆ। ਤੇ ਜਿਹੜਾ ਪਰ ਜੇਕਰ ਮਨਪ੍ਰੀਤ ਸਿੰਘ ਬਾਦਲ ਬੀਜੇਪੀ ਦੇ ਵੱਲੋਂ ਉੱਥੋਂ ਉਮੀਦਵਾਰ ਨਹੀਂ ਹੁੰਦੇ ਤਾਂ ਡਿੰਪੀ ਢਿੱਲੋਂ ਇਸ ਦੀ ਆਰਗੂਮੈਂਟ ਕੀ ਪੇਸ਼ ਕਰਨਗੇ ਕਿ ਉਹਨਾਂ ਨੇ ਅਕਾਲੀ ਦਲ ਕਿਉਂ ਛੱਡਿਆ। ਮਨਪ੍ਰੀਤ ਸਿੰਘ ਬਾਦਲ ਇੱਕ ਗੱਲ ਕਹਿ ਚੁੱਕੇ ਨੇ ਕਿ ਭਾਈ ਮੈਨੂੰ ਇਹਦੇ ਵਿੱਚ ਨਾ ਘੜੀਸੋ, ਡਿੰਪੀ ਹੁਣਾਂ ਨੇ ਜਿਹੜਾ ਅਕਾਲੀ ਦਲ ਨੂੰ ਛੱਡਣਾ ਸੀ ਉਹਨਾਂ ਨੇ ਛੱਡ ਦਿੱਤਾ ਤੇ ਮੇਰਾ ਨਾਮ ਵਿੱਚ ਕਿਉਂ ਲਿਆ ਜਾ ਰਿਹਾ, ਮੈਂ ਮੇਰਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਬੀਜੇਪੀ ਦੇ ਵਿੱਚ ਹਾਂ ਤੇ ਬੀਜੇਪੀ ਦੇ ਵਿੱਚ ਹੀ ਰਹੂੰਗਾ।
ਤੇ ਖੈਰ ਅੱਛਾ, ਬੀਜੇਪੀ ਦੀ ਗੱਲ ਕਰਦੇ ਆ ਤਾਂ ਆਪਾਂ ਜੀ, ਬੀਜੇਪੀ ਨੇ ਕਿਹਾ ਕਿ ਉਹਨਾਂ ਨੇ ਜਿਹੜੀ ਹੁਣ ਉਹਨਾਂ ਦੀ ਇੱਕ ਸੈਪਟੈਂਬਰ ਤੋਂ ਪ੍ਰਧਾਨ ਮੰਤਰੀ ਮੋਦੀ ਜਿਹੜਾ ਇਸ ਦੀ ਸ਼ੁਰੂਆਤ ਕਰ ਰਹੇ ਨੇ ਨਵੀਂ ਮੈਂਬਰਸ਼ਿਪ ਬਣਾਉਣ ਦੀ। ਬੀਜੇਪੀ ਨੇ ਬੀਜੇਪੀ ਦਾ ਇਹ ਦਾਅਵਾ ਕਿ ਉਹਨਾਂ ਦੇ ਇੱਕ ਸੌ ਅੱਸੀ ਮਿਲੀਅਨ ਮੈਂਬਰ ਨੇ, ਵਰਲਡ ਦੀ ਆਪਣੇ ਆਪ ਨੂੰ ਉਹ ਸਭ ਤੋਂ ਵੱਡੀ ਸਿਆਸੀ ਜਮਾਤ ਦੱਸਦੇ ਨੇ। ਤੇ ਇਹ ਇੱਕ ਮੈਂ ਰਿਪੋਰਟ ਟ੍ਰਿਬਿਊਨ ਦੇ ਵਿੱਚ ਪੜ੍ਹ ਰਿਹਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਵੀਹ ਸੌ ਚੌਦਾਂ ਦੇ ਵਿੱਚ ਤੇਈ ਲੱਖ ਤੇ ਵੀਹ ਸੌ ਅਠਾਰਾਂ ਦੇ ਵਿੱਚ ਅਠਾਈ ਲੱਖ ਪੰਜਾਬ ਦੇ ਅੰਦਰ ਜਿਹੜੇ ਆ ਬੀਜੇਪੀ ਦੇ ਰਜਿਸਟਰਡ ਮੈਂਬਰ ਨੇ। ਹੁਣ ਬੀਜੇਪੀ ਨੇ ਜਿਹੜਾ ਇਹ ਉਹਨਾਂ ਨੇ ਜਿਹੜਾ ਟੀਚਾ ਰੱਖਿਆ, ਟਾਰਗੇਟ ਰੱਖਿਆ ਕਿ ਅਸੀਂ ਉਣੰਜਾ ਲੱਖ ਜਿਹੜੇ ਮੈਂਬਰ ਆ ਉਹ ਪੰਜਾਬ ਦੇ ਵਿੱਚ ਆਪਣੀ ਪਾਰਟੀ ਦੇ ਵਿੱਚ ਉਹਨਾਂ ਨੇ ਸ਼ਾਮਲ ਕਰਨੇ ਆ। ਤਿੰਨ ਕੁ ਸਵਾ ਕੁ ਤਿੰਨ ਕਰੋੜ ਆਪਣੀ ਕੁੱਲ ਪਾਪੂਲੇਸ਼ਨ ਆ ਤੇ ਉਹਨਾਂ ਦਾ ਕਹਿਣਾ ਕਿ ਅਸੀਂ ਉਣੰਜਾ ਲੱਖ ਜਿਹੜੇ ਆ ਲੋਕ ਆ, ਬੀਜੇਪੀ ਦਾ ਇਹ ਇੱਕ ਉਹਨਾਂ ਦਾ ਟਾਰਗੇਟ ਆ ਕਿ ਉਹਨਾਂ ਨੂੰ ਅਸੀਂ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਨਾ। ਤੇ ਬੀਜੇਪੀ ਦੇ ਜਿਹੜੇ ਰਵਨੀਤ ਬਿੱਟੂ ਹੁਣੀ ਆ ਜੀ, ਲੁਧਿਆਣੇ ਤੋਂ ਹਾਰ ਗਏ ਸੀ ਤੇ ਰਾਜ ਸਭਾ ਦੇ ਜ਼ਰੀਏ ਉਹਨਾਂ ਨੂੰ ਜਿਹੜਾ ਮੰਤਰੀ ਪਦ ਦਾ ਅਹੁਦਾ ਮਿਲਿਆ। ਓਬਵੀਅਸਲੀ ਜਿਹੜੇ ਸਟੇਟ ਮਿਨਿਸਟਰ ਉਹ ਬਣੇ ਨੇ ਰਾਜਸਥਾਨ ਦੇ ਵਿੱਚ, ਉਹ ਨਿਰਵਿਰੋਧ ਜਿਹੜਾ ਜਿਹੜਾ ਆਪਣੇ ਰਾਜ ਸਭਾ ਦੇ ਲਈ ਚੁਣੇ ਗਏ ਨੇ ਤੇ ਉਹ ਓਬਵੀਅਸਲੀ ਸਟੇਟ ਮਿਨਿਸਟਰ ਦੇ ਤੌਰ ਤੇ ਜਿਹੜਾ ਕੰਮਕਾਰ ਉਹਨਾਂ ਦਾ ਉਹ ਪਹਿਲਾਂ ਤੋਂ ਹੀ ਜਾਰੀ ਆ। ਥੋੜ੍ਹਾ ਟਾਈਮ ਤੁਹਾਡੇ ਕੋਲ ਹੁੰਦਾ, ਤੁਸੀਂ ਉਸ ਤੋਂ ਬਾਅਦ ਜਿਹੜਾ ਬਣ ਸਕਦੇ ਹੁੰਦੇ ਹੋ ਰਾਜ ਸਭਾ ਦੇ ਵਿੱਚੋਂ। ਸੋ ਖੈਰ, ਬਹੁਤ ਸਾਰੀਆਂ ਖਬਰਾਂ ਨੇ ਜੀ, ਆਪਾਂ ਲਗਾਤਾਰ ਪੰਜਾਬ ਦੇ ਵਿਸ਼ਿਆਂ ਦੇ ਉੱਤੇ ਤੇ ਪੰਥਕ ਸਿਆਸਤ ਦੇ ਉੱਤੇ ਤੇ ਨਾਲ ਦੀ ਨਾਲ ਦੁਨੀਆ ਦੇ ਵਿੱਚ ਕੀ ਕੁਝ ਚੱਲ ਰਿਹਾ, ਇਹਦੇ 'ਤੇ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਪਾਕਿਸਤਾਨ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਆ ਬਲੋਚਿਸਤਾਨ ਦੇ ਅੰਦਰ, ਉੱਥੇ ਦਹਿਸ਼ਤਗਰਦੀ ਦੀਆਂ ਘਟਨਾਵਾਂ ਲਗਾਤਾਰ ਜਾਰੀ ਨੇ। ਉੱਥੇ ਅੱਗੇ ਵੀ ਇੱਦਾਂ ਹੋ ਚੁੱਕਾ ਜਿਹੜਾ ਵੀ ਪੰਜਾਬੀਆਂ ਨੂੰ ਜਿਹੜਾ ਉੱਥੇ ਬਲੋਚਿਸਤਾਨ ਦੇ ਅੰਦਰ ਉਹਨਾਂ ਦੇ ਆਇਡੈਂਟੀਟੀ ਕਾਰਡ ਦੇਖ ਕੇ ਜਿਹੜਾ ਉਹਨਾਂ ਨੂੰ ਮਾਰਿਆ ਗਿਆ। ਤੇ ਇਹਦੇ 'ਤੇ ਵੀ ਆਪਾਂ ਕਿਸੇ ਦਿਨ ਗੱਲ ਕਰਦੇ ਹਾਂ ਕਿ ਪਾਕਿਸਤਾਨ ਦੇ ਬਲੋਚਿਸਤਾਨ ਸੂਬੇ ਦੇ ਵਿੱਚ ਦਹਿਸ਼ਤਗਰਦੀ ਕਿੱਧਰ ਨੂੰ ਜਾ ਰਹੀ ਹੈ, ਹੱਲ ਕਿੱਦਾਂ ਉਹ ਕਰ ਸਕਦੇ ਨੇ। ਵੈਸੇ ਉਹ ਹੱਲ ਉਹਨਾਂ ਨੇ ਕੀ ਕਰਨਾ ਜੀ, ਸਾਰੇ ਪਾਕਿਸਤਾਨ ਦੇ ਨਿਜ਼ਾਮ ਦਾ ਉਹਨਾਂ ਦਾ ਜਿੰਨਾ ਵੀ ਚਾਹੇ ਸਿਆਸਤ ਕਰਨ ਵਾਲੇ ਲੋਕ ਨੇ, ਚਾਹੇ ਜਿਹੜੇ ਐਸਟੈਬਲਿਸ਼ਮੈਂਟ ਨੇ, ਉਹਨਾਂ ਦੇ ਲਈ ਇੱਕੋ ਹੀ ਚੀਜ਼ ਆ, ਉਹਨਾਂ ਦਾ ਗੱਭੇ ਆ ਇਮਰਾਨ ਖਾਨ ਖੜ੍ਹਾ, ਸਾਰੀਆਂ ਚੀਜ਼ਾਂ ਉਹਦੇ ਆਲੇ ਦੁਆਲੇ ਘੁੰਮਦੀਆਂ। ਬਾਕੀ ਉਹਨਾਂ ਨੇ ਮੁਲਕ ਕੀ ਚਲਾਉਣਾ, ਉਹਨਾਂ ਨੂੰ ਤਾਂ ਇਹ ਲੱਗਾ ਰਹਿੰਦਾ ਇਮਰਾਨ ਖਾਨ ਨੇ ਜੇ ਜਲਸਾ ਕਰਤਾ ਤੇ ਉਹਨੂੰ ਰੱਦ ਕਿੱਦਾਂ ਕਰਾਉਣਾ, ਉਹਨੂੰ ਪਰਮਿਸ਼ਨ ਨਹੀਂ ਦੇਣੀ, ਇਮਰਾਨ ਖਾਨ ਨੂੰ ਜੇਲ੍ਹ 'ਚ ਕਿੱਦਾਂ ਰੱਖਣਾ, ਉਹਦੇ 'ਤੇ ਕੇਸ ਕਿਹੜਾ ਕਰਨਾ, ਉਹਨੂੰ ਕਿੱਥੇ ਜ਼ਮਾਨਤ ਮਿਲ ਗਈ ਤਾਂ ਹੁਣ ਦੁਬਾਰਾ ਜ਼ਮਾਨਤ ਉਹਨੂੰ ਨਾ ਮਿਲੇ। ਸਾਰਾ ਧਿਆਨ ਤਾਂ ਉਹਨਾਂ ਦਾ ਇਸ ਪਾਸੇ ਨੂੰ ਲੱਗਾ ਹੈ ਤੇ ਬਾਕੀ ਮੁਲਕ ਉਹਨਾਂ ਨੇ ਕਿਸ ਤਰੀਕੇ ਨਾਲ ਚਲਾਉਣਾ, ਇਹ ਇੱਕ ਵੈਸੇ ਹੀ ਵੱਡਾ ਸਵਾਲ ਹੈ। ਸੋ ਖੈਰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਨਾਲ ਜੁੜੇ ਰਹਿਣ ਲਈ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।